ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਅਸੀਂ ਮੀਰੀ ਪੀਰੀ, ਸੰਤ ਬਲ ਤੇ ਰਾਜ ਬਲ ਤੇ ਗੱਲ ਕਰਦੇ ਹਾਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਨ੍ਹਾਂ ਨੂੰ ਮੀਰੀ ਪੀਰੀ ਦੇ ਮਾਲਕ, ਤਖਤਾਂ ਦੇ ਸਿਰਜਕ, ਕਿਲ੍ਹਿਆਂ ਦੇ ਸਿਰਜਕ, ਬਾਜਾਂ ਵਾਲੇ, ਕਲਗੀਆਂ ਵਾਲੇ, ਬਹੁਤ ਸਾਰੇ ਵਿਸ਼ੇਸ਼ਣਾਂ ਨਾਲ ਅਸੀਂ ਯਾਦ ਕਰਦੇ ਹਾਂ। ਸਤਿਗੁਰਾਂ ਦੀਆਂ ਮਹਾਨ ਬਖਸ਼ਿਸ਼ਾਂ ਨੇ, ਜਿਹਦੇ ਬਾਰੇ ਭਾਈ ਗੁਰਦਾਸ ਜੀ ਦਾ ਇਹ ਅਸੀਂ ਵਾਰ ਅਕਸਰ ਸੁਣਦੇ ਹਾਂ, ਪੌੜੀ: ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ। ਸਾਡੀ ਜਿਹੜਾ ਭਾਰਤੀ ਸੱਭਿਆਚਾਰ ਹੈ, ਇਹਦੇ ਵਿੱਚ ਸੰਤ ਬਲ ਨੂੰ ਵੱਖ ਦ੍ਰਿਸ਼ਟੀ ਤੋਂ ਦੇਖਿਆ ਜਾਂਦਾ ਤੇ ਰਾਜ ਬਲ ਨੂੰ ਵੱਖ ਦ੍ਰਿਸ਼ਟੀ ਤੋਂ, ਜਿਹਦੇ ਬਾਰੇ ਦਸਮ ਪਾਤਸ਼ਾਹ ਮਹਾਰਾਜ ਜੀ ਦਾ ਬਚਨ ਹੈ, ਬਾਬੇ ਕੇ ਬਾਬਰ ਕੇ ਦੋ। ਤਾਂ ਜਦੋਂ ਰਾਜ ਬਲ ਕਿਸੇ ਧਰਤੀ ਉੱਤੇ ਸ਼ਕਤੀਸ਼ਾਲੀ ਹੁੰਦਾ ਹੈ ਤੇ ਕਹਿਰ ਵੀ ਹੁੰਦਾ ਤੇ ਜ਼ੁਲਮ ਵੀ ਹੁੰਦਾ ਹੈ। ਕਈ ਵਾਰੀ ਹੁੰਦਾ ਕਿਸੇ ਧਰਤੀ ਦੇ ਵਾਰਸ ਪੀਰਾਂ ਨੂੰ ਮੰਨਦੇ ਤਾਂ ਹਨ, ਪਰ ਪੀਰ ਦੇ ਆਤਮਿਕ ਬਲ ਤੋਂ ਅਣਜਾਣ ਹੁੰਦੇ। ਜਦੋਂ ਬਾਬਰ ਧਾੜਵੀ ਬਣ ਕੇ ਆਇਆ, ਉਹ ਰਾਜਬਲ ਸੀ, ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇਸ ਧਰਤੀ ਦੇ ਸੱਚ ਨੂੰ ਬਿਆਨਿਆ ਕਿ ਕੋਟੀ ਹੂੰ ਪੀਰ ਵਰਜ ਰਹਾਏ, ਜਾਂ ਮੀਰ ਸੁਣਿਆ ਧਾਇਆ। ਥਾਨ ਮਕਾਮ ਜਲੇ ਵਿੱਚ ਮੰਦਰ ਮੁਛ ਮੁਛ ਕੋਇ ਰਲਾਇਆ, ਕੋਈ ਮੁਗਲ ਨਾ ਹੋਆ ਅੰਧਾ ਕਿਨੇ ਨਾ ਪਰਚਾ ਲਾਇਆ। ਉਹ ਜਿਹੜੇ ਕੋਟੀ ਹੂੰ ਪੀਰ ਸੀ, ਕਰੋੜਾਂ ਪੀਰ, ਜਿਨ੍ਹਾਂ ਦਾ ਸਮਾਜ ਵਿੱਚ ਇਹ ਤਾਂ ਸੀਗਾ ਕਿ ਇਹਨਾਂ ਕੋਲੇ ਕੋਈ ਆਤਮਿਕ ਬਲ ਹੈ, ਪਰ ਉਹ ਬਲ ਪ੍ਰਗਟ ਨਾ ਹੋਇਆ। ਹੁਣ ਗੁਰੂ ਨਾਨਕ ਦਾ ਘਰ, ਨਾਨਕ ਨਿਰਮਲ ਪੰਥ, ਸੰਤ ਬਲ ਤੇ ਰਾਜ ਬਲ ਦਾ ਸੁਮੇਲ ਹੈ। ਜਦ ਹਮਾਯੂੰ ਵੀ ਖਡੂਰ ਸਾਹਿਬ ਆਉਂਦਾ, ਸ਼ੇਰ ਸ਼ਾਹ ਸੂਰੀ ਤੋਂ ਹਾਰ ਖਾ ਕੇ ਤਲਵਾਰ ਚੱਕਦਾ। ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਜਦ ਇਹ ਮੈਦਾਨੇ ਜੰਗ ਵਿੱਚ ਚੱਕਣ ਦਾ ਸਮਾਂ ਸੀ, ਉਦੋਂ ਕਿਉਂ ਨਾ ਉਠਾਈ? ਜਾਂ ਅਕਬਰ ਬਾਦਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਬਾਰ ਗੋਇੰਦਵਾਲ ਸਾਹਿਬ ਵਿਖੇ ਆ ਕੇ ਲੰਗਰ ਵਾਸਤੇ ਜਗੀਰ ਦੇਣੀ ਚਾਹੁੰਦਾ ਹੈ, ਪਰ ਗੁਰੂ ਘਰ ਨੇ, ਸੰਤ ਬਲ ਨੇ ਰਾਜ ਬਲ ਦੀ ਤਜਵੀਜ਼ ਠੁਕਰਾ ਦਿੱਤੀ ਸੀ। ਤੇ ਪੰਚਮ ਪਾਤਸ਼ਾਹ ਮਹਾਰਾਜ ਜੀ ਨੇ ਜਿਹੜਾ ਸੰਤ ਬਲ ਰਾਜ ਬਲ ਨਾਲ ਟਕਰਾਇਆ ਤੇ ਸਤਿਗੁਰਾਂ ਦੀ ਸ਼ਹਾਦਤ ਹੋਈ। ਪੰਚਮ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਕੁਦਰਤੀ ਹੁੰਦਾ ਹੈ, ਜਦੋਂ ਸਮਾਜ ਵਿੱਚ ਜ਼ੁਲਮ ਦੀ ਇੰਤਹਾ ਹੁੰਦੀ ਹੈ ਤੇ ਕਈ ਵਾਰੀ ਜਿਹੜੇ ਵਾਰਸ ਹੈ ਉਹਨਾਂ ਵਿੱਚ ਕੁਦਰਤੀ ਸਹਿਜ ਭਾਵੀ ਜਿਹੜੀ ਹੈ ਉਹ ਸਨਾਟਾ ਵੀ ਛਾਉਂਦਾ ਹੈ। ਪਰ ਉਸ ਸਮੇਂ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਦੋਂ ਤਖਤ ਸਿਰਜਦੇ ਨੇ, ਤਖਤਾਂ ਤੇ ਵਾਰ ਗਾਈ ਜਾਂਦੀ ਹੈ, ਨੱਥਾ ਤੇ ਬਦੁੱਲਾ ਗਾਇਨ ਕਰਦੇ ਨੇ ਕਿ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ। ਹਿੰਮਤ ਬਾਹਾਂ ਕੋਟ ਗੜ੍ਹ ਦਰਵਾਜ਼ਾ ਬਲਖ ਬਖੀਰ ਜੀ, ਪੱਗ ਤੇਰੀ ਕੀ ਜਹਾਂਗੀਰ ਦੀ। ਉੱਥੇ ਜਿਹੜੀ ਜਹਾਂਗੀਰ ਦੀ ਪੱਗ ਹੈ ਕੇਵਲ ਰਾਜਬਲ ਹੈ, ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਦਸਤਾਰ ਸੰਤ ਬਲ ਤੇ ਰਾਜਬਲ ਦਾ ਸੁਮੇਲ ਹੈ। ਤਾਂ ਇੱਥੇ ਆ ਕੇ ਜਿਹੜੀ ਭਗਤੀ ਤੇ ਸ਼ਕਤੀ ਹੈ, ਜਿਹੜੀ piri te miri ਹੈ, ਜਿਹੜਾ ਸੰਤ ਬਲ ਤੇ ਰਾਜਬਲ ਹੈ, ਉਹਦਾ ਜਿਹੜਾ ਜਲੌ ਤੇ ਪ੍ਰਤਾਪ ਸਾਡੀ ਧਰਤੀ ਦੇ ਲੋਕਾਂ ਨੇ ਦੇਖਿਆ। ਜਦੋਂ ਤਖਤ ਸਿਰਜੇ ਗਏ, ਪਹਿਲਾ ਤਖਤ ਅੰਮ੍ਰਿਤਸਰ ਸਾਹਿਬ ਵਿਖੇ, ਪਹਿਲਾ ਕਿਲ੍ਹਾ ਅੰਮ੍ਰਿਤਸਰ ਸਾਹਿਬ ਵਿਖੇ ਲੋਹਗੜ੍ਹ ਦਾ, ਪਹਿਲੀ ਜੰਗ ਵੀ ਖਾਲਸਾ ਕਾਲ ਦੇ ਸਥਾਨ ਤੇ ਅੰਮ੍ਰਿਤਸਰ ਸਾਹਿਬ ਵਿਖੇ। ਤਾਂ ਇੱਥੇ ਵਾਰ ਪਰੰਪਰਾ ਸ਼ੁਰੂ ਹੋਈ ਔਰ ਵਾਰ ਪਰੰਪਰਾ ਦੇ ਨਾਲ ਜਿਹੜੀ ਵੀਰਤਾ ਤੇ ਬਹਾਦਰੀ ਹੈ ਇਸ ਧਰਤੀ ਦੇ ਲੋਕ, ਜਿਸ ਤਰ੍ਹਾਂ ਭਾਈ ਵੀਰ ਸਿੰਘ ਜੀ ਨੇ ਇੱਕ ਜਗ੍ਹਾ ਲਿਖਿਆ ਕਿ ਇਹ ਪੀਰਾਂ ਫਕੀਰਾਂ ਦੇ ਵਿੱਚੋਂ ਸਮੇਂ ਦੇ ਮਹਾਨ ਯੋਧੇ ਪੈਦਾ ਕਰਨੇ, ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਨੇ। ਇਸੇ ਲਈ ਜਿਹੜਾ ਭਾਈ ਗੁਰਦਾਸ ਜੀ ਦਾ ਕਥਨ ਹੈ ਕਿ ਦਲ ਭੰਜਨ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੱਡਿਆਂ ਵੱਡਿਆਂ ਦਲਾਂ ਨੂੰ ਭੰਜਨ ਵਾਲੇ, ਤੋੜਨ ਵਾਲੇ। ਜਦ ਵੀ ਦਲ ਚੜ੍ਹ ਕੇ ਆਏ, ਚਾਰ ਜੰਗਾਂ ਧਰਮ ਯੁੱਧ ਹੋਏ 1628 ਤੋਂ ਲੈ ਕੇ ਸ਼ਾਹਜਹਾਨ ਦੇ ਨਾਲ ਜਾਂ ਬਾਕੀ ਫੌਜਾਂ ਦੇ ਨਾਲ। ਇੱਥੇ ਦੁਵੱਲਾ ਯੁੱਧ ਵੀ ਹੋਏ, ਚਾਹੇ ਮੁਖਲਿਸ ਖਾਂ ਆਇਆ, ਲੱਲਾ ਬੇਗ ਆਇਆ, ਪੈਂਦੇ ਖਾਨ ਨਾਲ ਦੁਵੱਲਾ ਯੁੱਧ ਵੀ ਹੋਇਆ। ਇਹਨਾਂ ਦਲਾਂ ਨੂੰ ਪਛਾੜਿਆ। ਇਹ ਦਲ ਰਾਜ ਬਲ ਦੀ ਹੰਕਾਰ ਦੇ ਵਿੱਚ ਆਏ ਸਨ। ਜਿਵੇਂ ਰਵਿੰਦਰਨਾਥ ਟੈਗੋਰ ਨੇ ਇੱਕ ਕਵਿਤਾ ਲਿਖੀ ਹੈ ਪ੍ਰਾਰਥਨਾ, ਉਹ ਕਹਿੰਦੇ, ਹੇ ਪ੍ਰਮਾਤਮਾ, ਮੈਨੂੰ ਇੰਨਾ ਵੀ ਕਮਜ਼ੋਰ ਨਾ ਬਣਾਈਂ ਕਿ ਮੈਂ ਸ਼ਕਤੀਸ਼ਾਲੀ ਦੇ ਜ਼ੁਲਮ ਅੱਗੇ ਝੁਕ ਜਾਵਾਂ, ਪਰ ਮੈਨੂੰ ਇੰਨਾ ਵੀ ਸ਼ਕਤੀਸ਼ਾਲੀ ਨਾ ਬਣਾਈਂ ਕਿ ਮੈਂ ਹੰਕਾਰ ਦੇ ਵਿੱਚ ਨਿਤਾਣਿਆਂ ਦੇ ਉੱਤੇ ਜ਼ੁਲਮ ਕਰਾਂ ਜਾਂ ਕਮਜ਼ੋਰਾਂ ਦੇ ਉੱਤੇ ਜ਼ੁਲਮ ਕਰਾਂ। ਇਹਦੇ ਪਿੱਛੇ ਜਿਹੜਾ ਫਲਸਫਾ ਹੁੰਦਾ ਹੈ, ਫਲਸਫਾ ਤੇ ਗੁਰੂ ਘਰ ਦੇ ਵਿੱਚ ਗੁਰਬਾਣੀ ਦਾ ਹੈ ਮਹਾਨ ਫਲਸਫਾ, ਜਿਹੜਾ ਤਖਤ ਬਹੈ ਤਖਤੇ ਕੀ ਲਾਇਕ।
ਇਸ ਸਮੇਂ 'ਚ ਸਤਿਗੁਰਾਂ ਨੇ ਸਮੂਹ ਮਾਨਵਤਾ ਨੂੰ ਇੱਕ ਤੱਤ ਗਿਆਨ ਦਿੱਤਾ ਹੈ ਕਿ ਜਿਹੜਾ ਕੱਲਾ ਧਰਤੀ ਤੇ ਰਾਜਬਲ ਹੈ, ਭਾਰਤੀ ਸੰਸਕ੍ਰਿਤੀ 'ਚ ਉਹਨੇ ਲੁਕਾਈ ਨੂੰ ਕਮਜ਼ੋਰ ਕੀਤਾ, ਜ਼ਬਰ ਕੀਤਾ, ਜ਼ੁਲਮ ਕੀਤਾ। ਪਰ ਜਦੋਂ ਸੰਤ ਤੇ ਸਿਪਾਹੀ ਦਾ, ਭਗਤੀ ਤੇ ਸ਼ਕਤੀ ਦਾ ਸੁਮੇਲ ਹੋਏਗਾ, ਤਾਂ ਇਸ ਸਮਾਜ ਵਿੱਚ ਜਾਗਰਤੀ ਆਏਗੀ, ਸਵੈਮਾਨ ਆਏਗਾ, ਜਿਉਣ ਦਾ ਚੱਜ ਚਾਰ ਆਏਗਾ ਔਰ ਇੱਕ ਨਵਾਂ ਬਲ ਮਿਲਿਆ ਇਸ ਧਰਤੀ ਦੇ ਵਾਰਸਾਂ ਨੂੰ, ਜਿਹੜਾ ਸਵੈਮਾਨ ਦਾ ਤੇ ਅਣਖ ਨਾਲ ਜੀਵਨ ਦਾ। ਇਸ ਲਈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀਆਂ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਛੇਵੇਂ ਸਰੂਪ, ਛੇਵੀਂ ਜੋਤ, ਮਹਾਨ ਬਖਸ਼ਿਸ਼ਾਂ ਜਿਹੜੀਆਂ ਇਸ ਧਰਤੀ ਦੇ ਉੱਤੇ ਕੀਤੀਆਂ ਔਰ ਆਪਣੇ ਜੀਵਨ ਕਾਲ ਦੇ ਵਿੱਚ ਤਕਰੀਬਨ 48 ਸਾਲ ਤੇ 8 ਮਹੀਨੇ ਤੇ 14-15 ਦਿਨ ਸਤਿਗੁਰਾਂ ਦੀ ਸੰਸਾਰੀ ਅਵਸਥਾ ਹੈ। ਤਾਂ ਇਸ ਸਮੇਂ ਦੇ ਵਿੱਚੋਂ ਅਸੀਂ ਤਖਤਾਂ ਵਾਲੇ ਬਣੇ, ਕਿਲ੍ਹਿਆਂ ਵਾਲੇ ਬਣੇ, ਤੇ ਜਿਹੜਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਇਹ ਨਿਰਮਲ ਪੰਥ ਹੈ, ਤੀਸਰ ਪੰਥ ਹੈ, ਇਹਦਾ ਜਿਹੜਾ ਜਲੌ ਤੇ ਪ੍ਰਤਾਪ ਸੰਸਾਰ ਨੇ ਮਹਿਸੂਸ ਕੀਤਾ ਤੇ ਮਾਣਿਆ, ਉਹ ਦਸਵੇਂ ਜਾਮੇ ਵਿੱਚ ਜਦੋਂ ਸਤਿਗੁਰੂ, ਭਾਈ ਗੁਰਦਾਸ ਜੀ ਕਹਿੰਦੇ ਨੇ, "ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ।" ਹੁਣ ਇਹ ਸੋਢੀ ਵੰਸ਼ ਦੀ ਪੀੜ੍ਹੀ ਚੱਲੀ, ਇਹਦਾ ਜਿਹੜਾ ਰੂਪ ਵੱਖ-ਵੱਖ ਸ੍ਰਿਸ਼ਟੀ ਨੇ ਮਾਣਿਆ। ਅੱਜ ਜੇ ਸਾਡੀ ਨਿਆਰੀ ਹੋਂਦ ਹੈ ਸੰਸਾਰ ਵਿੱਚ, ਤਾਂ ਇਹ ਸਤਿਗੁਰਾਂ ਦੀਆਂ ਮਹਾਨ ਬਖਸ਼ਿਸ਼ਾਂ ਨੇ। ਇਸ ਲਈ ਜਿਹੜੀ piri ਨੂੰ ਤੇ miri ਨੂੰ, ਭਗਤੀ ਨੂੰ ਤੇ ਸ਼ਕਤੀ ਨੂੰ, ਸੰਤ ਬਲ ਨੂੰ ਤੇ ਰਾਜ ਬਲ ਨੂੰ ਇਸ ਲਈ ਸਮਝਣਾ ਜ਼ਰੂਰੀ ਹੈ ਕਿ ਗੁਰੂ ਨਾਨਕ ਦੇ ਘਰ ਨੇ, ਗੁਰੂ ਨਾਨਕ ਪਾਤਸ਼ਾਹ ਦੇ ਨਿਰਮਲ ਪੰਥ ਨੇ ਇਹ ਇੱਕ ਮਾਰਗਦਰਸ਼ਕ ਕੀਤਾ ਹੈ ਸਮੂਹ ਮਾਨਵਤਾ ਵਾਸਤੇ ਕਿ ਜਦੋਂ ਇਹ ਦੋ ਸੁਮੇਲ ਹੁੰਦੇ ਆ ਤਾਂ ਫਿਰ ਸੰਸਾਰ ਵਿੱਚ ਆਤਮਿਕ ਆਨੰਦ ਹੁੰਦਾ, ਖੇੜਾ ਹੁੰਦਾ, ਵਿਸਮਾਦ ਹੁੰਦਾ, ਚੜ੍ਹਦੀ ਕਲਾ ਹੁੰਦੀ ਹੈ, ਆਸ਼ਾਵਾਦ ਹੁੰਦਾ। ਇਸ ਮਹਾਨ ਫਲਸਫੇ ਦੀਆਂ ਇਹ ਮਹਾਨ ਬਖਸ਼ਿਸ਼ਾਂ ਨੇ, ਜਿਹਨੂੰ ਹਰ ਯੁੱਗ ਵਿੱਚ ਸਮਝਣਾ ਸਭਨਾਂ ਲਈ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।